ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸਮਾਧ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਪਸ਼ੂ ਰੱਖਦੇ ਆ ਤੇ ਰੱਖਦੇ ਵੀ ਬਹੁਤ ਗਿਣਤੀ 'ਚ ਆ। ਉਧਰ ਪਰਲੇ ਪਾਸੇ ਵੀ ਪਸ਼ੂ ਖੜੇ ਆ, ਗਾਵਾਂ ਮੱਝਾਂ ਦੋਵੇਂ ਕਿਸਮ ਦੇ ਪਸ਼ੂ ਆ। ਪਰਲੇ ਪਾਸੇ ਵੀ ਖੁਰਨੀ ਭਰੀ ਆ ਤੇ ਇੱਧਰਲੀ ਖੁਰਨੀ ਵੀ ਸਾਰੀ ਭਰੀ ਆ। ਤੇ ਅੱਜ ਦੀ ਜਿਹੜੀ ਖਾਸ ਵੀਡੀਓ ਆ, ਦੋ ਪਸ਼ੂ ਸੇਲ ਆ। ਇੱਕ ਤਾਂ ਝੋਟੀ, ਸੋਹਣੀ ਝੋਟੀ ਆ, ਇਹ ਸੇਲ ਹੈ, ਸੂਣ ਵਾਲੀ ਆ। ਇੱਕ ਇੱਧਰ ਵਹਿੜ ਖੜੀ ਆ ਬਦਾਮੀ ਰੰਗ ਦੀ, ਇਹ ਸੇਲ ਹੈ। ਇਹ ਦੋ ਪਸ਼ੂ ਸੇਲ ਹੈ। ਵਹਿੜ ਵੀ ਕੱਦ ਕਾਠ ਵਾਲੀ ਹੈ, ਝੋਟੀ ਵੀ ਸੋਹਣੀ ਹੈ। ਇਨਫੋਰਮੇਸ਼ਨ ਬਾਈ ਤੋਂ ਲੈ ਦਿੰਨੇ ਆਓ ਕਰਦੇ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਮੇਰਾ ਨਾਮ ਜਗਸੀਰ ਸਿੰਘ, ਪਿੰਡ ਸਮਾਧ ਭਾਈ, ਫੋਨ ਨੰਬਰ 90419 40941।
ਇੱਕ ਵਾਰੀ ਫੇਰ ਦੱਸ ਫੋਨ ਨੰਬਰ।
90419 40941।
ਦੋ ਪਸ਼ੂ ਵਿਕਾਊ ਬਾਈ?
ਹਾਂ ਬਾਈ ਜੀ, ਦੋ ਪਸ਼ੂ ਵਿਕਾਊ।
ਵਹਿੜ ਤੋਂ ਸ਼ੁਰੂ ਕਰ ਲਈ। ਕਿੰਨਵਾਂ ਸੂਆ?
ਇਹ ਬਾਈ ਦੂਜੇ ਸੂਏ ਆ।
ਕਿੰਨੇ ਕੁ ਦਿਨ ਲੈ ਜੂ?
ਇਹ ਬਾਈ ਲੈ ਜੂ 7-8 ਦਿਨ।
7-8 ਦਿਨ।
ਹਾਂ, ਤਰੀਕ ਤੇ ਰਹਿੰਦੇ ਆ ਜਾਣੀ 7-8 ਦਿਨ, ਬਾਕੀ ਪਤਾ ਨਹੀਂ।
ਠੀਕ ਹੈ ਜੀ।
ਹਾਂਜੀ।
ਕਿੰਨਾ ਕੁ ਦੁੱਧ ਪਿਆ ਗਈ ਪਹਿਲੇ ਸੂਏ?
ਦੁੱਧ ਬਾਈ ਇਹ 18 ਤੋਂ 20 ਲੀਟਰ ਨੇ ਯਾਨੀ ਨਾਰਮਲ ਸੇਵਾ ਤੇ ਦਿੱਤਾ।
ਠੀਕ ਹੈ ਜੀ।
ਹਾਂਜੀ।
ਕੱਢੀਏ ਬਾਹਰ ਨੂੰ।
ਕੱਢ ਲੈਂਦੇ।
ਦੋਸਤੋ, ਦੂਜੇ ਸੂਏ ਸੂੰਦੀ ਆ, 18-20 ਕਿਲੋ ਵਾਂਗੂ ਦੁੱਧ ਬਾਈ ਦੱਸਦਾ ਕਿ ਦਰਮਿਆਨੀ ਸੇਵਾ ਤੇ 18 ਕਿਲੋ ਵਾਂਗੂ ਖੁੱਲਾ ਇਹਦੇ ਥੱਲੋਂ ਬਾਈ ਕਹਿੰਦਾ ਸੀ ਚੋਇਆ। ਹਵਾਨਾ ਸੋਹਣਾ ਤਿਆਰ ਕੀਤਾ, ਵੱਡਾ ਮੋੜ ਲਈਏ ਜੀ। ਕੱਦ ਵੀ ਵੱਡਾ ਹੀ ਹੈ। ਬਦਾਮੀ ਰੰਗ ਦੀ ਵਹਿੜ, ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਹੈ ਤੇ ਤਾਂ ਕਰਕੇ ਡਿਮਾਂਡ 'ਚ ਵੀ ਵੱਧ ਰਹਿੰਦੀਆਂ। ਹਰੇਕ ਭੈਣ ਭਰਾ ਨੂੰ ਹੁੰਦਾ ਬਾਈ ਯਾਰ ਜਰਸੀ ਲੈਣੀ ਆ ਦੁੱਧ ਪੀਣ ਨੂੰ, ਜੇ ਕੋਈ ਵੱਡੀ ਜਰਸੀ ਹੋਈ ਤਾਂ ਦੱਸਿਓ। ਵੱਡੀ ਜਰਸੀ ਦੇ ਥੋੜੇ ਜਿਹੇ ਗਾਹਕ ਵੱਧ ਹੁੰਦੇ ਆ। ਵੱਡੀ ਜਰਸੀ ਆ, ਵਲ ਢਿੱਲਾਂ ਹਜੇ ਕਾਫੀ ਬਾਕੀ ਆ, 5-7 ਦਿਨ ਲੈ ਜਾਣੇ ਆ। 5-7 ਦਿਨ ਵਧੀਆ ਸੇਵਾ ਸੰਭਾਲ ਗੌਰ ਹੋ ਜਾਂਦੀ ਹੈ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਦੁੱਧ ਕਿੰਨਾ ਕੁ ਟਾਈਮ ਪਿਆ ਗਈ ਬਾਈ?
ਦੁੱਧ ਬਾਈ ਲਾਸਟ ਤੱਕ ਹੀ ਉਹਨਾਂ ਨੇ 20 ਕੁ ਦਿਨ ਹੋਏ ਛੱਡੀ ਨੂੰ।
20 ਦਿਨ ਹੀ ਹੋਏ ਆ।
ਹਾਂ, ਮਸਾਂ ਹੀ ਸੁਕਾਇਆ ਸੀ।
ਠੀਕ ਹੈ ਜੀ। ਕਿੰਨੇ ਦੁੱਧ ਤੇ ਛੱਡੀ ਆ?
ਇਹ 7 ਤੋਂ 8 ਕਿਲੋ ਸੀਗਾ ਬਾਈ।
ਠੀਕ ਹੈ ਜੀ। ਦੋਸਤੋ, ਬਾਈ ਦੱਸਦਾ ਕਿ 20 ਕੁ ਦਿਨ ਹੀ ਹੋਏ ਆ ਛੱਡੀ ਨੂੰ, 7-8 ਕਿਲੋ ਦੁੱਧ ਸੀਗਾ ਤੇ ਇੰਨੇ ਦੁੱਧ ਤੇ ਡਰਾਈ ਕੀਤੀ ਆ, ਮਸਾਂ ਹੀ ਬਾਈ ਕਹਿੰਦਾ ਸੁਕਾਇਆ ਦੁੱਧ। ਥਣ ਸੋਹਣੇ ਹੱਥ ਦੀ ਚੁਆਈ ਵਾਲੇ ਗੈਪ 'ਚ ਲੱਗੇ ਹੋ, ਜਾਣੀ ਕਿ ਲੰਮਾ ਟਾਈਮ ਹੀ ਦੁੱਧ ਪਿਆ ਗਈ ਆ। ਮੁੱਲ ਬਾਈ ਜਾਇਜ਼ ਜਿਹਾ ਲੈਣ ਦੇਣ ਵਾਲਾ।
ਮੁੱਲ ਬਾਈ 52,000 ਰੁਪਏ।
ਮਾਨਤਾਨ ਹੋ ਜੂ?
ਹਾਂ, ਹੋ ਜੂ।
ਦੋਸਤੋ, 52,000 ਬਾਈ ਮੁੱਲ ਕਰਦਾ, ਮਾਨਤਾਨ ਹੋ ਜੂ। ਨਰਮ ਜੇ ਸੁਭਾਅ ਦਾ ਮਾਲਕ ਆ ਬਾਈ। ਬਾਕੀ ਤੁਸੀਂ ਜਦੋਂ ਬਾਈ ਨਾਲ ਫੋਨ ਤੇ ਗੱਲ ਕਰੋਗੇ, ਬਾਈ ਦੇ ਘਰੇ ਆਓਗੇ, ਗੱਲਾਂ ਤੋਂ ਤੁਹਾਨੂੰ ਪਤਾ ਲੱਗ ਹੀ ਜਾਣਾ। ਬਿਲਕੁਲ ਨਾਰਮਲ ਪਰਿਵਾਰ ਹੈ।
18 ਕਿਲੋ ਵਾਂਗੂ ਖੁੱਲਾ 20 ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲੇ ਸੂਏ ਦੇ ਥੱਲੋਂ ਅਸੀਂ ਚੋਇਆ। ਦੋਸਤੋ, ਵੇਚਣੇ ਤਾਂ ਬਾਈ ਕਹਿੰਦਾ ਪਸ਼ੂ ਹੈ ਨਹੀਂ ਸੀ, ਪਰ 100 ਮਜਬੂਰੀਆਂ ਹੁੰਦੀਆਂ ਘਰਾਂ ਦੀਆਂ, ਮਜਬੂਰੀ ਬਸ ਬਾਈ ਕਹਿੰਦਾ ਦੋ ਪਸ਼ੂ ਸੇਲ ਕਰਨ ਲੱਗੇ ਆ। 52,000 ਮੁੱਲ ਹੈ, ਵੱਡੇ ਕੱਦ ਵਾਲੀ ਵਹਿੜ ਹੈ, ਥਣ ਭਾਂਡੇ ਦੀ ਸਾਫ ਸੁਥਰੀ ਹੈ, 20 ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ। 5-7 ਦਿਨਾਂ ਦੇ ਵਿੱਚ ਸੂਪ 5-7 ਦਿਨ ਜਾਣਗੇ, ਡੇਟ ਮੁਤਾਬਕ ਪਈ ਆ, ਕੋਈ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦੀ ਤੇ ਕੋਈ 2 ਦਿਨ ਉੱਪਰ ਵੀ ਲੈ ਸਕਦੀ, ਉਹ ਤੁਹਾਨੂੰ ਵੀ ਪਤਾ, ਅੱਗੇ ਵਾਹਿਗੁਰੂ ਨੂੰ ਪਤਾ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। 2 ਨੰਬਰ ਝੋਟੀ ਬਾਈ ਕਿੰਨਵਾਂ ਸੂਆ ਜੀ?
ਇਹ ਬਾਈ ਪਹਿਲੇ ਸੂਏ ਸੂਣੀ ਆ ਇਹ।
ਪਹਿਲੇ ਸੂਏ।
ਹਾਂ, ਘਰ ਦੀ ਝੋਟੀ ਐ ਪਾਲੀ ਵੀ, ਤੇ ਵੇਚਣੀ ਤਾਂ ਤੈਨੂੰ ਪਤਾ ਵੀ ਸੂਣ ਵਾਲੀ ਹੋਈ ਸੀਗੀ, ਰੱਖਣੀ ਦੀ ਪਹਿਲਾਂ ਤਾਂ ਘਰੇ ਇਹ ਜਾਣੀ ਦੀ ਵੇਚਣੀ ਹੈ ਹੀ ਨਹੀਂ ਸੀ, ਤੇ ਤੁਹਾਨੂੰ ਦੱਸਿਆ ਵੀ ਵੇਚਣੀ ਪੈ ਗਈ, ਤਾਂਹੀਓ ਪਹਿਲਾਂ ਹੁਣ ਜਮਾਂ ਸਿਰੇ ਤੇ ਆਈ, ਮਹੀਨਾ ਪਹਿਲਾਂ ਵੇਚਣ ਲੱਗੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਸਹੀ। ਠੀਕ ਹੈ ਜੀ।
ਹਾਂ ਹਾਂ, ਜਿਹੜੀ 26 ਤਰੀਕ ਨੂੰ ਬਾਈ ਇਹਨੂੰ ਮਹੀਨਾ ਰਹਿ ਜਾਣਾ।
ਮਹੀਨੇ ਦੀ ਕੱਚੀ ਆ। ਆ 26 ਚਾਰਾਂ ਦਿਨਾਂ ਨੂੰ, ਤੇ ਅੱਜ 23 ਹੋ ਗਈ, 3 ਦਿਨ ਹੀ ਰਹਿ ਗਏ।
ਹਾਂ ਹਾਂ ਹਾਂ, ਮਹੀਨਾ ਫਿਰ ਰਹਿ ਜੂ 26 ਤਰੀਕ ਨੂੰ ਪੂਰਾ ਜੀ ਇਹਦਾ।
ਠੀਕ ਹੈ ਜੀ।
ਹਾਂ, ਘਰ ਦੀ ਪਾਲੀ ਵੀ, ਇਹਦੀ ਮਾਂ ਹੈਗੀ ਆਪਣੇ ਕੋਲ ਖੜੀ ਆ, ਉਹਦੇ ਥੱਲੇ ਜਾਣੀ 18 ਤੋਂ 20 ਕਿਲੋ ਦੁੱਧ ਉਹਦੇ ਥੱਲੇ ਵੀ ਹੈਗਾ।
ਠੀਕ ਹੈ ਜੀ। ਇਹਦੀ ਮਾਂ ਥੱਲੇ,
ਹਾਂ, ਹਮੀਰਗੜ੍ਹ ਵਾਲੇ ਝੋਟੇ ਦੀ ਉਹ ਧੀ ਆ ਉਹ ਜਿਹੜੀ ਇਹਦੀ ਮਾਂ।
ਇਹਦੀ ਮਾਂ।
ਹਾਂ, ਉਹ ਤੋਕੜ ਮੱਝ ਮੈਂ ਲਿਆਇਆ ਸੀਗਾ ਇਹ ਕੱਟੀ ਕਰਕੇ ਹੀ, ਤੇ ਫਿਰ ਪਾਲ ਕੇ ਤੇ ਜਦੋਂ ਪਹਿਲੇ ਸੂਏ ਤੇ ਫਿਰ ਆਹ ਕੱਟੀ ਦਿੱਤੀ ਸੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਯਾਨੀ ਕਿ ਤੁਸੀਂ ਤੋਕੜ ਮੱਝ ਲਿਆਂਦੀ ਸੀ, ਮੱਝ ਮਗਰੋਂ ਕੱਟੀ ਸੀ ਇਹਦੀ ਮਾਂ, ਤੇ ਉਹ ਕੱਟੀ ਕਰਕੇ ਲਿਆਂਦੀ ਸੀ।
ਹਾਂ, ਕੱਟੀ ਕਰਕੇ ਲਿਆਂਦੀ ਬਈ 60,000 ਦੀ ਮੈਂ ਤੋਕੜ ਮੱਝ ਹਮੀਰਗੜ੍ਹ ਵਾਲੇ ਦੇ ਸਰਪੰਚ ਆ ਨਾ, ਉਹਨਾਂ ਦੇ ਝੋਟੇ ਤੋਂ ਇਹ ਉਹ ਆ।
ਹਾਂਜੀ, ਡਾਇਰੈਕਟ ਕ੍ਰਾਸ ਹੋਈ ਸੀ।
ਹਾਂ, ਡਾਇਰੈਕਟ ਕ੍ਰਾਸ ਹੋਈ ਸੀ ਉਹ, ਤੇ ਉਹ ਮੇਰੇ ਤੋਂ ਮੰਗਦੇ ਸੀ ਉਦੋਂ ਜਾਣੀ ਦੀ ਕੱਟੀ, ਕਹਿੰਦੇ ਵੀ ਸਾਨੂੰ ਮੈਂ 60,000 ਦੀ ਤੋਕੜ ਮੱਝ ਲੈ ਲਈ ਕੱਟੀ ਕਰਕੇ ਹੀ, ਕੱਟੀ ਮੈਨੂੰ ਸੋਹਣੀ ਲੱਗ, ਖੁੱਲੀਆਂ ਛੱਡੀਆਂ ਸੀ ਉਹਨਾਂ ਦੀਆਂ, ਇਹ ਕੱਟੀ ਮੈਨੂੰ ਸੋਹਣੀ ਲੱਗ, ਖੁੱਲੀਆਂ ਛੱਡੀਆਂ ਸੀ ਉਹਨਾਂ ਦੀਆਂ, ਇਹ ਭੱਜੀਆਂ ਫਿਰਦੀਆਂ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਨੇ 60,000 ਮੰਗਿਆ, ਮੈਂ ਕਿਹਾ ਭਾਈ ਤੂੰ ਲੈ ਲਾ 60,000, ਕੋਈ ਨਹੀਂ। ਉਹ ਘਰੇ ਆ ਕੇ ਛੁਡਾ ਕੇ ਗਿਆ, ਕਹਿੰਦਾ ਮੈਂ ਵੇਖੂੰਗਾ ਵੀ ਸਾਂਭਣ ਵਾਲਾ ਹੈਗਾ ਕਿਸੇ ਨਹੀਂ।
ਠੀਕ ਹੈ ਜੀ। <laughs> ਠੀਕ ਹੈ ਜੀ।
ਉਦੋਂ ਮੇਰੇ ਕੋਲ ਪਸ਼ੂ ਵੀ ਨਹੀਂ ਸੀ ਹੁੰਦੇ, ਇੱਕ ਦੋ ਹੀ ਹੁੰਦੇ ਸੀ।
ਠੀਕ ਹੈ ਜੀ।
ਜਦੋਂ ਮੈਂ ਥਾਂ ਥੂੰ ਵੇਖਿਆ ਤੇ ਕਹਿੰਦਾ ਠੀਕ ਆ ਭਾਈ ਤੂੰ ਰੱਖ ਲਾ।
ਠੀਕ ਹੈ ਜੀ।
ਉਹ ਫਿਰ ਮੱਝ ਤਾਂ ਮੈਂ ਵੇਚਤੀ ਸੀਗੀ ਦੂਜਾ 40,000 ਦੀ, ਤੇ ਨਿੱਕੀ ਜਿਹੀ ਕੱਟੀ ਸੀ, ਮੈਂ 20,000 'ਚ ਰੱਖ ਲਈ ਸੀ ਇਹ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹਨੂੰ ਮੱਕੀ ਬੀਜ ਲੈਣੀ ਪਾ ਦੇਣੀ, ਮੱਕੀ ਬੀਜ ਲੈਣੀ ਪਾ ਦੇਣੀ, ਤੇ ਵਧੀਆ ਜਾਣੀ ਦੀ ਇਹ 2.5 ਸਾਲਾਂ ਦੀ ਸੂਪੀ ਸੀ ਇਹਦੀ ਮਾਂ ਜਿਹੜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣ ਉਹ ਚੌਥੇ ਸੂਏ ਸੂਈ ਆ, ਤੇ ਜਾਣੀ ਦੀ ਹੁਣ ਵੀ ਉਹਦੇ ਕੋਲ ਹੈਗਾ 18-19 ਕਿਲੋ ਦੁੱਧ।
ਸਾਰਾ 19 ਕਿਲੋ ਹੈਗਾ।
ਹਾਂ ਹਾਂਜੀ,
ਠੀਕ ਹੈ ਜੀ। ਕੱਢੀਏ ਬਾਹਰ ਨੂੰ ਮਾੜੀ ਜੀ। ਦੋਸਤੋ, ਬਹੁਤ ਚੰਗੀ ਮੱਝ ਦੀ ਇਹ ਕੱਟੀ ਹੈ। ਬਾਈ ਨੇ ਤੁਹਾਨੂੰ ਪਿਛੋਕੜ ਸਾਰਾ ਦੱਸ ਹੀ ਦਿੱਤਾ ਕਿ ਜਿਹੜੀ ਮੱਝ ਦੀ ਇਹ ਕੱਟੀ ਹੈ ਉਦੋਂ ਨਿੱਕੀ ਜੀ ਸੀ ਕੱਟੀ, ਮੈਨੂੰ ਬਾਈ ਕਹਿੰਦਾ ਬਾਹਲੀ ਸੋਹਣੀ ਲੱਗੀ। ਹਮੀਰਗੜ੍ਹ ਵਾਲੇ ਸਾਹਣ ਦੀ ਉਹ ਧੀ ਆ, ਸਰਪੰਚਾਂ ਦੇ ਘਰੋਂ ਬਾਈ ਕਹਿੰਦਾ ਆਪਾਂ ਲਿਆਂਦੀ ਸੀ ਉਹਦੀ ਮਾਂ, ਤੇ ਮਾਂ ਬਾਈ ਕਹਿੰਦਾ ਆਪਾਂ ਤਾਂ ਹੀ ਲੈ ਲਈ ਕੱਟੀ ਕਰਕੇ, ਤੇ ਬਾਅਦ ਚ ਬਾਈ ਕਹਿੰਦਾ ਮਾਂ ਤਾਂ ਉਹਦੀ ਵੇਚਤੀ ਸੀ, ਕੱਟੀ ਆਪਾਂ ਸਾਂਭ ਲਈ। ਹੁਣ ਉਹ ਚੌਥੇ ਸੂਏ ਸੂਈ ਵੀ ਆ, 18-19 ਕਿਲੋ ਦੁੱਧ ਬਾਈ ਕਹਿੰਦਾ ਹਜੇ ਵੀ ਉਹਦੇ ਥੱਲੇ ਹੈਗਾ। ਉਹਦੀ ਇਹ ਧੀ ਆ, 18-19 ਕਿਲੋ ਦੁੱਧ ਵਾਲੀ ਮੱਝ ਦੀ ਧੀ ਆ।
ਇੱਕ ਮਹੀਨਾ ਕੱਚੀ ਆ, ਅੱਜ 23 ਤਰੀਕ ਹੋ ਗਈ, 3 ਦਿਨ ਰਹਿ ਗਏ, 26 ਤਰੀਕ ਨੂੰ ਇੱਕ ਮਹੀਨਾ ਪੂਰਾ ਰਹਿ ਜਾਣਾ। ਫੁੱਲ ਸੁਨੱਖੀ ਝੋਟੀ ਆ, ਕੱਦ ਕਾਠ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਦੋਸਤੋ, ਆਫ ਕੈਮਰਾ ਮੇਰੇ ਨਾਲ ਬਾਈ 15-20 ਮਿੰਟ ਗੱਲਾਂ ਕਰਦਾ ਰਿਹਾ। ਵੀਰ ਨੇ ਦੱਸਿਆ ਕਿ ਕਿਹੜੇ ਕਾਰਨ ਕਰਕੇ ਆਪਾਂ ਸੇਲ ਕਰਨ ਲੱਗੇ ਆ। ਚਲੋ ਆਪਾਂ ਵੀਡੀਓ ਤਾਂ ਸਾਰੇ ਜਾਣਿਆਂ ਨੇ ਵੇਖ ਲੈਣੀ ਆ ਤੇ ਸਾਰਿਆਂ ਕੋਲੇ ਆਪਾਂ ਗੱਲ ਕਾਹਦੀ ਕਰਨੀ। ਜਦੋਂ ਬਾਈ ਦੇ ਘਰੇ ਆਉਂਗੇ, ਬਾਈ ਨੇ ਤੁਹਾਡੇ ਨਾਲ ਗੱਲ ਆਪ ਹੀ ਸ਼ੇਅਰ ਕਰ ਦੇਣੀ ਹੈ ਕਿ ਕਿਹੜੀ ਮਜਬੂਰੀ ਕਰਕੇ ਆਪਾਂ ਪਸ਼ੂ ਸੇਲ ਕਰਨ ਲੱਗੇ ਆ। ਮੁੱਲ ਬਾਈ ਇਹਦਾ ਜਾਇਜ਼ ਆ?
ਮੁੱਲ ਬਾਈ ਇਹਦਾ 55,000 ਰੁਪਏ।
55,000।
ਹਾਂਜੀ।
ਮਾਨਤਾਨ ਹੋ ਜੀ ਥੋੜਾ ਘਣਾ?
ਹਾਂ, ਹੋ ਜਾਊਗਾ ਬਾਈ।
ਠੀਕ ਹੈ ਜੀ। ਦੋਸਤੋ, ਬਿਲਕੁਲ ਸਸਤੇ ਮੁੱਲ ਦੇ ਦੋ ਪਸ਼ੂ ਆ, ਬਿਲਕੁਲ ਨਰਮ ਬੰਦਾ ਜਮਾਂ। ਤੁਸੀਂ ਗੱਲਾਂ ਬਾਤਾਂ ਤੋਂ ਗੈਸ ਕਰ ਹੀ ਲਿਆ ਹੋਊ। ਬਾਕੀ ਬਾਈ ਦੇ ਘਰੇ ਆਇਓ, ਆਪਦੀ ਤਸੱਲੀ ਨਾਲ ਲੈ ਜਾਓ। ਥਣ ਭਾਂਡੇ ਦੀ ਝੋਟੀ ਵੀ ਸਾਫ ਸੁਥਰੀ ਆ, ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ। 55,000 ਦੀ ਬਾਈ ਕਹਿੰਦਾ ਝੋਟੀ ਦੇ ਦੇਣੀ ਆ। ਮਾਣ ਤਾਣ ਬਾਈ ਕਹਿੰਦਾ ਮੌਕੇ ਤੇ ਆਏ ਗਏ ਭੈਣ ਭਰਾ ਦਾ ਮੈਂ ਕਰ ਦੂੰ। ਇੱਕ ਨੰਬਰ ਵਹਿੜ ਦੇ ਦੇਣੀ ਬਾਈ ਕਹਿੰਦਾ 52,000 ਦੀ। 18-20 ਕਿਲੋ ਦੁੱਧ ਬਾਈ ਦੱਸਦਾ ਇਹਦੇ ਥੱਲੋਂ ਖੁੱਲਾ ਚੋਇਆ। ਤੇ ਜਿਹੜੀ ਝੋਟੀ ਸੇਲ ਆ ਪਹਿਲਣ ਕੱਟੀ, ਇਹਦੀ ਮਾਂ ਥੱਲੇ 18-19 ਕਿਲੋ ਦੁੱਧ ਹੈ। ਮਾਂ ਹੈਗੀ ਆ, ਜੇ ਕਿਸੇ ਨੇ ਮਾਂ ਵੇਖਣੀ ਆ ਤੇ ਅਗਲਾ ਆਪਦੀ ਮਾਂ ਵੇਖ ਕੇ ਤਸੱਲੀ ਕਰ ਲੇ। 55,000 ਦੀ ਝੋਟੀ ਦੇ ਦੇਣੀ ਆ। ਇਹ ਜੋੜਾ ਪਸ਼ੂਆਂ ਦਾ ਸੇਲ ਹੈ। ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਜੇ ਕਿਸੇ ਨੇ ਬਾਈ ਦੇ ਘਰੇ ਆਉਣਾ, ਐਡਰੈਸ ਬਾਈ ਦਾ ਦੂਹਰੀ ਵਾਰੀ ਦੱਸ ਦਿੰਦਾ, ਪਿੰਡ ਸਮਾਧ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।